ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਵਿਖਾਉਣਾ ਤੁਹਾਨੂੰ ਆਪਣੀ ਕਣਕ। ਇੱਕ ਤਾਂ ਇੱਕ ਪਾਸੇ ਤਾਂ ਤੀਹ ਛਿਆਸੀ ਹੈ ਤੇ ਉਹ ਵਿਖਾਵਾਂਗੇ ਆਪਾਂ ਨੂੰ, ਤੇ ਇੱਕ ਪਾਸੇ ਹੈਗੀ ਹੈ ਤਿੰਨ ਸੌ ਤਿੰਨ, ਵੀ ਕਿੰਨਾ ਕੁ ਫਰਕ ਆ ਉਹਦਾ। ਆਪਣੀ ਤੀਹ ਛਿਆਸੀ ਹੈ ਤੇ ਦੂਜੇ ਪਾਸੇ ਵੱਟ ਦੇ ਨਾਲ ਹੈਗੀ ਹੈ ਤਿੰਨ ਸੌ ਤਿੰਨ, ਤੇ ਉਹਦਾ ਆਪਾਂ ਤੁਹਾਨੂੰ ਵਿਖਾਵਾਂਗੇ ਛਿੱਟਿਆਂ ਦਾ ਕਿੰਨਾ ਕੁ ਫਰਕ ਆ। ਤੇ ਬਾਕੀ ਆਹ ਕਣਕ ਹੁਣ ਤੁਸੀਂ ਵੇਖੋ, ਤੇ ਨਾਲੇ ਇਸ ਕਣਕ 'ਚ ਆਪਾਂ ਕੋਈ ਵੀ ਬਾਹਲਾ ਕੁਛ ਨਹੀਂ ਪਾਇਆ। ਆਮ ਸਧਾਰਨ ਜਿਵੇਂ ਪਹਿਲਾਂ ਆਪਾਂ ਰੇਹਾਂ ਪਾਉਂਦੇ ਸੀ ਤੇ ਉਹੀ ਉਵੇਂ ਰੇਹ ਪਾਈ ਆ, ਕੋਈ ਜ਼ਿਆਦਾ ਰੇਹ ਨਹੀਂ ਪਾਈ ਆਪਾਂ। ਤੇ ਬਾਕੀ ਸਪਰੇਆਂ ਆਪਾਂ ਕਿੰਨੀਆਂ ਕਰਤੀਆਂ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਕਣਕ ਵੇਖ ਲਓ ਤੁਸੀਂ, ਇਕਸਾਰ ਹੈ ਤੇ ਹੈ ਵੀ ਵਧੀਆ, ਕੋਈ ਐ ਨਹੀਂ ਕਿਤੋਂ ਵੀ ਵਿਰਲੀ ਹੈ ਜਾਂ ਕੋਈ ਪਤਲੀ ਜਿਹੀ ਖੜੀ ਹੈ, ਤੇ ਕੱਦ ਵੀ ਠੀਕ ਆ। ਤੇ ਆਪਾਂ ਐਤਕੀ ਸਾਰੀ ਤੀਹ ਛਿਆਸੀ ਬੀਜੀ ਆ, ਆਪਾਂ ਕੋਈ ਹੋਰ ਵੈਰਾਈਟੀ ਨਹੀਂ ਬੀਜੀ। ਤੇ ਪਰਮਾਤਮਾ ਸੁੱਖ ਰੱਖੇ ਐਤਕੀ ਸਾਰੀਆਂ ਕਣਕਾਂ ਹੀ ਵਧੀਆ ਰਹਿਣਗੀਆਂ। ਤੇ ਗੱਲ ਜੇ ਆਪਾਂ ਤੀਹ ਛਿਆਸੀ ਦੀ ਕਰੀਏ ਤੇ ਇਹਦਾ ਝਾੜ ਵੀ ਚੰਗਾ ਹੀ ਹੁੰਦਾ। ਤੇ ਜੇ ਗਰਮੀ ਵੀ ਮੰਨ ਲਓ ਪੈ ਜੇ ਤਾਂ ਵੀ ਇਹ ਝਾੜ ਆਪਦਾ ਗਵਾਉਂਦੀ ਨਹੀਂ, ਇਹਦਾ ਝਾੜ ਫੇਰ ਵੀ ਠੀਕ ਰਹਿ ਜਾਂਦਾ। ਤੇ ਜਿਵੇਂ ਕੋਈ ਹੋਰ ਵੈਰਾਈਟੀਆਂ ਹੁੰਦੀਆਂ ਜਿਹੜੀਆਂ ਕੋਈ ਬਹੁਤ ਵੈਰਾਈਟੀਆਂ ਤੋਂ ਨਾ ਗਰਮੀ ਝੱਲੀ ਨਹੀਂ ਜਾਂਦੀ। ਆਪਾਂ ਪਿਛਲੇ ਸਾਲ ਨਾਲੇ ਠੰਡ ਪੈਂਦੀ ਸੀ ਪਿੱਛੋਂ ਜਿਉਂ, ਕੋਈ ਐਂ ਨਹੀਂ ਸੀ, ਵਧੀਆ ਮੌਸਮ ਸੀਗਾ ਕਣਕ ਵਾਸਤੇ। ਤੇ ਉਦੋਂ ਵੀ ਨਾ ਆਪਣੇ ਕਣਕ ਇਸੇ ਵਾਹਣ 'ਚ ਦੋ ਸੌ ਬਾਈ ਸੀ, ਤੇ ਉਸ ਕਣਕ ਦੀ ਆਪਾਂ ਨੂੰ ਇੱਕ ਘਾਟ ਦੀ ਸੀ ਉਹਦੇ 'ਚ। ਸਾਰਾ ਕੁਛ ਉਵੇਂ ਹੋਇਆ ਸੀ ਜਿਵੇਂ ਦੂਜੀਆਂ ਕਣਕਾਂ ਨਾਲ ਹੋਇਆ ਸੀ, ਬੀਜੀਆਂ ਸੀ ਉਹ ਉਸੇ ਟਾਈਮ 'ਤੇ ਬੀਜੀ ਸੀ, ਉਹ ਕੁਛ ਹੀ ਉਹਦੇ 'ਚ ਪਾਇਆ ਸੀ। ਤੇ ਉਹਦੇ ਨਾ ਦਾਣੇ ਬਰੀਕ ਰਹਿ ਗਏ ਸੀ। ਇੱਕ ਤਾਂ ਵੈਸੇ ਬਰੀਕ ਸੀਗੇ ਦਾਣੇ, ਤੇ ਇੱਕ ਉੱਤੋਂ ਨਾ ਦੋ ਤਿੰਨ ਦਾਣੇ ਪੂਰੇ ਬਰੀਕ ਸੀਗੇ ਜੀਰੇ ਵਰਗੇ। ਤੇ ਇਸੇ ਕਰਕੇ ਆਪਾਂ ਉਹ ਕਣਕ ਨਹੀਂ ਸੀ ਬੀਜੀ। ਤੇ ਇਕੱਲੀ ਐਂ ਨਹੀਂ ਵੀ ਜੇ ਆਪਾਂ ਆਖੀਏ ਉਹ ਕਣਕ ਮਾੜੀ ਸੀ, ਤੇ ਬਹੁਤ ਭਰਾਵਾਂ ਦੇ ਉਹ ਕਣਕ ਵਧੀਆ ਵੀ ਸੀਗੀ, ਉਹਨਾਂ ਨੇ ਉਹੀ ਬੀਜੀ ਆ। ਪਤਾ ਨਹੀਂ ਕੀ ਨੁਕਸ ਰਿਹਾ, ਕੋਈ ਸਮਝ ਨਹੀਂ ਲੱਗੀ। ਤੇ ਉਹ ਕਣਕ ਆਪਾਂ ਤਾਂ ਹੀ ਨਹੀਂ ਬੀਜੀ ਸੀ। ਤੇ ਫਿਰ ਆਪਾਂ ਤੀਹ ਛਿਆਸੀ ਸੀ ਕੁਛ, ਉਹ ਵਧੀਆ ਰਹਿ ਗਈ ਸੀ। ਤੇ ਆਹ ਹੁਣ ਤੁਹਾਨੂੰ ਮੈਂ ਤੀਹ ਛਿਆਸੀ ਦਾ ਚਿੱਟਾ ਵਿਖਾਉਣਾ।
ਆਹ ਦੇਖੋ ਛਿੱਟਾ ਇਹਦਾ। ਇਹਦੀ ਆਪਾਂ ਕੰਡੀਆਂ ਗਿਣੀਏ ਤਾਂ ਤਿੰਨ, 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 ਛੇ, ਤਿੰਨ, ਨੌ ਤੇ ਇੱਕ ਆ ਉਤਲੀ ਦਸ। ਦਸ ਕੰਡੀਆਂ ਦੇ ਆਈਂ ਆ ਛਿੱਟਾ। ਵੀ ਛਿੱਟੇ ਬਹੁਤ ਵਧੀਆ ਐਤਕੀ ਪਰਮਾਤਮਾ ਦੀ ਕਿਰਪਾ ਨਾਲ। ਤੇ ਬਾਕੀ ਜਿੱਥੇ ਨੁਕਸਾਨ ਹੋਇਆ ਬਈ, ਉਹ ਤਾਂ ਹੁਣ ਆਪਾਂ ਕੀ ਕਰ ਸਕਦੇ ਹਾਂ ਕਿ ਨਹੀਂ, ਪਰਮਾਤਮਾ ਅੱਗੇ ਕੋਈ ਜ਼ੋਰ ਨਹੀਂਗਾ। ਤੇ ਜਿਹੜਾ ਲਿਖਿਆ ਕਰਮਾਂ 'ਚ ਉਹੀ ਮਿਲਣਾ। ਤੇ ਬਾਕੀ ਹਜੇ ਕਿਹੜਾ ਕਣਕਾਂ ਆਪਣੀ। ਤੇ ਬਾਕੀ ਆਪਾਂ ਇਹਦੇ 'ਤੇ ਕੋਈ ਸਪਰੇਅ ਹਜੇ ਤੱਕ ਕੋਈ ਨਹੀਂ ਕੀਤੀ, ਨਾ ਕੋਈ ਇਹਦੇ 'ਤੇ ਤੇਲੇ ਵਾਲੀ ਤੇ ਨਾ ਕੋਈ ਗੁੱਲ ਡੰਡੇ ਵਾਲੀ ਤੇ ਨਾ ਕੋਈ ਤਾਕਤ ਵਾਲੀ। ਇਹਦੇ 'ਤੇ ਕੋਈ ਸਪਰੇਅ ਨਹੀਂ ਕੀਤੀ ਆਪਾਂ ਤੀਹ ਛਿਆਸੀ 'ਤੇ। ਤੇ ਬਾਕੀ ਉਹਦੇ 'ਤੇ ਹੋ ਸਕਦਾ ਸਪਰੇਆਂ ਕੀਤੀਆਂ ਹੋਣ ਜਿਹੜੀ ਆਪਾਂ ਤੁਹਾਨੂੰ ਦੂਜੀ ਕਣਕ ਦਾ ਤਿੰਨ ਸੌ ਤਿੰਨ। ਕਰਮਾਂ 'ਚ ਉਹੀ ਮਿਲਣਾ। ਤੇ ਬਾਕੀ ਹਜੇ ਕਿਹੜਾ ਕਣਕਾਂ ਆਪਣੀਆਂ ਵੱਢੀਆਂ ਗਈਆਂ, ਹਜੇ ਤਾਂ ਖੁੱਲ੍ਹੇ ਅਸਮਾਨ ਥੱਲੇ ਆ, ਪਰਮਾਤਮਾ ਨੂੰ ਪਤਾ ਕੀ ਮਿਲਣਾ। ਹਾਂ, ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਕਿਵੇਂ ਝਾੜ ਰਹਿ ਸਕਦਾ। ਤੇ ਬਾਕੀ ਠੰਡ ਬਹੁਤ ਪੈਂਦੀ ਹੈ ਬਾਈ, ਜਿਹੜੀ ਇਹ ਠੰਡ ਹੈ ਇਹ ਵੀ ਕਣਕ ਦੇ ਝਾੜ 'ਚ ਬਹੁਤ ਵੱਡਾ ਰੋਲ ਅਦਾ ਕਰਦੀ ਆ। ਤੇ ਜੇ ਗਰਮੀ ਪੈ ਜਾਏ ਤਾਂ ਫਿਰ ਆਪਾਂ ਨੂੰ ਪਤਾ ਹੀ ਹੈ ਕਣਕ ਦਾ ਝਾੜ ਘੱਟ ਜਾਂਦਾ। ਤੇ ਜਿਹੜੀ ਆਪਾਂ ਗੱਲ ਕਰਦੇ ਤਿੰਨ ਸੌ ਤਿੰਨ ਦੀ, ਉਹ ਆਪਾਂ video ਬਣਾਉਂਦੇ ਹੁੰਦੇ ਹਾਂ ਪੰਜਾਂ ਕੁ ਮਿੰਟਾਂ ਦੀ, ਸਾਢੇ ਪੰਜਾਂ ਛੇਆਂ ਮਿੰਟਾਂ ਦੀ, ਤੇ ਉਹ ਫਿਰ video ਬਾਹਲੀ ਵੱਡੀ ਹੋ ਜੂ, ਉਹਦੀ ਆਪਾਂ ਇੱਕ ਹੋਰ video ਬਣਾ ਦਿੰਦੇ ਹਾਂ। ਤੇ ਉਹ ਇਸ ਤੋਂ ਬਾਅਦ ਉਹ ਆਊਗੀ ਤੇ ਉਹ ਵੇਖ ਲਿਓ ਜੇ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਆਹ ਕਣਕ ਆਪਣੀ ਤੀਹ ਛਿਆਸੀ ਹੈ। ਆਇਆ ਨਾ ਫਿਰ ਐ ਮੈਂ ਜੇ ਉਹ ਉਸ ਕਣਕ ਨੂੰ ਵਿੱਚ ਲੈਣਾ ਤਾਂ ਫਿਰ video ਬਾਹਲੀ ਵੱਡੀ ਹੋ ਜਾਂਦੀ ਹੈ, ਤੇ ਇਸ ਕਰਕੇ ਨਾ ਮੈਂ ਉਹਦੀ ਇੱਕ video ਲਹਿਦਾ ਹੀ ਬਣਾ ਦੂੰਗਾ। ਤੇ ਨਾਲੇ ਉਹਦੇ 'ਤੇ ਖਰਚ ਕਿੰਨਾ ਕੀਤਾ ਹੈ ਤੇ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਬਾਕੀ ਨਵੀਂ ਵੈਰਾਈਟੀ ਜਿਹੜੀ ਕੋਈ ਉਹ ਆਪਣੇ ਇੱਥੇ ਨਹੀਂ ਬੀਜੀ ਆਂਢ ਗੁਆਂਢ ਕਿਤੇ ਜਾਂ ਆਪਣੇ ਨੇੜੇ ਤੇੜੇ ਨਹੀਂ, ਆਪਾਂ ਉਹਦੀ video ਬਣਾਉਣੀ ਸੀ। ਤੇ ਚਲੋ ਮਿਲਦੇ ਹਾਂ ਆਪਾਂ ਕਿਸੇ ਹੋਰ video ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ।